Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਇੱਕ ਜਦੋਂ ਅਸੀਂ ਡੀਮੋਨੇਟਾਈਜੇਸ਼ਨ ਦੀ ਗੱਲ ਕਰ ਰਹੇ ਸੀ, ਇੱਕ ਟੌਪਿਕ ਜਿਹੜਾ ਮੈਂ ਪਹਿਲਾਂ ਚੁਣਿਆ ਸੀ ਬਟ ਮੈਂ ਡਿਸਕਸ ਨਹੀਂ ਕਰ ਸਕਿਆ, ਪਰ ਇਨ ਬਰੀਫ ਇਹਨੂੰ ਮੈਂ ਦੱਸਾਂਗਾ ਕਿ ਬਈ ਇਹ ਜਿਹੜਾ ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ ਲੋਕ ਤਾਂ ਉੱਥੇ ਸਫਰ ਕਰ ਰਹੇ ਨੇ, ਪਰ ਹੁਣ ਇਸ ਦੀਆਂ ਇੰਟਰਨੈਸ਼ਨਲ ਇੰਪਲੀਕੇਸ਼ਨਸ ਵੀ ਸ਼ੁਰੂ ਹੋ ਗਈਆਂ।
ਜੀ।
ਔਰ ਇਹਨਾਂ ਦੀ ਇਹ ਖਬਰ ਹੈ ਕਿ diplomatic missions of Russia, Ukraine and 3 other countries write to centre slamming cash scarcity, ਕਿ ਹੁਣ ਜਿਹੜੇ ਮਿਸ਼ਨ ਨੇ ਉੱਥੇ, ਜਿਨ੍ਹਾਂ ਦੇ ਵੱਡੇ ਵੱਡੇ 100-100 150-150 EMPLOYEE ਕਈਆਂ ਦੇ ਕੰਮ ਕਰਦੇ ਨੇ, ਹੁਣ ਉਹਨਾਂ ਦੀਆਂ ਉਹ 500 ਹਜ਼ਾਰ ਤੇ ਪਾਬੰਦੀ ਆ। ਉਹਨੇ ਕਿਹਾ ਰਸ਼ੀਅਨ ਡਿਪਲੋਮੈਟ ਨੇ ਵੀ ਅਸੀਂ ਤਾਂ ਇੱਕ ਨਾਈਸ ਡਿਨਰ ਨਹੀਂ ਲੈ ਸਕਦੇ ਕਿ ਵੀ ਕਿਉਂਕਿ ਉਹ ਰੁਪਈਏ ਜਿਹੜੇ ਨੇ ਉਹ ਉਨੇ ਕੁ ਸੀਮਤ ਦਿੰਦੇ ਨੇ।
ਜੀ।
ਸੋ ਇਹ ਇਹਨਾਂ ਦੀ ਸਕਰੋਲ ਪਬਲੀਕੇਸ਼ਨ ਇਹਨੂੰ ਛਾਪਿਆ ਖਬਰ ਨੂੰ, ਇੰਡੀਅਨ ਮੇਨ ਮੀਡੀਆ ਨੇ ਤਾਂ ਗੋਲ ਹੀ ਕੀਤਾ। Foreign missions of Russia, Ukraine, Kazakhstan, Ethiopia and Sudan have sent letters to the center protesting against the cash withdrawal restrictions that are part of its demonetization drive. The Economic Times reported on Tuesday in his letter dated this to the Ministry of External Affairs, Russian ambassador Alexander Kadakin said the restrictions had severely affected the New Delhi embassy's functioning, as the withdrawal limit was not even enough to pay for a decent dinner in a restaurant. ਉਹਨਾਂ ਨੇ ਕਿਹਾ ਜੀ ਜਿੰਨੇ ਕੁ ਸਾਨੂੰ ਲਾਈਨ 'ਚ ਲਾ ਕੇ ਵੀ ਮਿਲਦੇ ਨੇ, ਉਹ ਤੇ ਡਿਨਰ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ।
ਜੀ।
Kadakin has said the State Bank of India had informed the embassy that the cash withdrawal limit is now rupees 50,000 per week with no exceptions unless otherwise advised by the Reserve Bank of India. Such an amount is totally inadequate. ਹੁਣ ਰਸ਼ੀਆ india ਦੀ ਰਿਲੇਸ਼ਨਸ਼ਿਪ ਕਿੰਨੀ ਫਰੈਂਡਲੀ ਰਹੀ ਹੈ। ਜੇ ਰਸ਼ੀਆ ਦਾ ਡਿਪਲੋਮੈਟ, ਔਰ ਮੋਸਟਲੀ ਡਿਪਲੋਮੈਟ ਮੀਡੀਆ 'ਚ ਜਾ ਕੇ ਨੈਗੇਟਿਵ ਗੱਲ ਨਹੀਂ ਕਰਦੇ, ਸੋ ਇਹ ਥ੍ਰੈਟ ਹੀ ਹੈ ਉਹਨਾਂ ਨੇ।
ਜੀ।
ਔਰ ਉਹਦੇ 'ਚ ਉਹਨਾਂ ਨੇ ਕਿਹਾ, the report quoted unidentified Russian embassy officials who said the withdrawal limits restriction reduces expenditure on the 200 strong staff, not including families, to rupees 250 per week. 200 ਮੁਲਾਜ਼ਮ ਨੇ, ਉਹਨਾਂ ਦੇ ਪਰਿਵਾਰ ਵੀ ਨਹੀਂ ਅਜੇ ਸ਼ਾਮਲ ਕੀਤੇ, ਉਹਨਾਂ ਨੂੰ ਸਿਰਫ 250 ਰੁਪਈਆ ਮਿਲਦਾ ਹਫਤੇ ਦਾ ਜਿਹੜਾ ਆਉਂਦਾ per staffer. While a task force was set up by the Ministry of External Affairs and Finance, the diplomatic missions have urged the Indian government for an immediate redressal of their problem. ਉਹਨਾਂ ਨੇ ਕਿਹਾ ਜੀ ਇਹ ਸਾਡੀ ਪ੍ਰੋਬਲਮ ਨੂੰ ਸੋਲਵ ਕਰੋ। Official said Indian diplomats may face similar restrictions in their nations if the curbs continue. ਉਹਨਾਂ ਨੇ ਕਿਹਾ ਜੀ ਜੇ ਹੁਣ ਇਹ ਸਾਡਾ ਤੁਸੀਂ ਇਹ ਹਾਲ ਕੀਤਾ ਨਾ, ਜਿਹੜੇ ਤੁਹਾਡੇ ਮਿਸ਼ਨ ਸਾਡੇ ਮੁਲਕਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਫਿਰ ਅਸੀਂ ਇਹੀ ਕਰ, ਉਹਨਾਂ ਨੂੰ ਵੀ ਖਰਚਣ ਨਹੀਂ ਦੇਣੇ ਹੈ ਪੈਸੇ। ਸੋ ਇਹ ਇੱਕ ਬੜਾ ਵੱਡਾ ਡਿਪਲੋਮੈਟਿਕ ਕ੍ਰਾਈਸਿਸ ਵੀ ਪੈਦਾ ਹੋਇਆ ਹੈ ਇਸ ਦੇ ਨਾਲ, ਔਰ ਜਿਸ ਖਬਰ ਨੂੰ ਜਿਹੜਾ ਇਹਨਾਂ ਨੇ ਉਸ ਸਕਰੋਲ ਨੇ ਛਾਪ ਦਿੱਤਾ ਹੈ, ਹੋਰ ਕਿਸੇ ਨੇ ਨਹੀਂ ਚੁੱਕਿਆ।
ਜੀ। ਜੀ ਜੀ ਬਿਲਕੁਲ।
ਜਿਹੜਾ ਇਸ਼ੂ ਪਿਛਲੇ 2 ਦਿਨਾਂ ਤੋਂ ਸੁਖਬੀਰ ਬਾਦਲ ਦੀ ਖਬਰ ਸੀ ਕਿ ਉਹ ਕਹਿ ਰਿਹਾ ਕਿ ਜੀ ਦੇਖੋ, ਮੈਂ ਪਾਣੀ 'ਚ ਬੱਸ ਚਲਾਤੀ। ਉਹ ਬੱਸ ਦੇ ਵਿੱਚੋਂ ਦੀ ਸਿਰ ਕੱਢ ਕੇ ਜਿਹੜਾ ਕਰ ਰਿਹਾ ਸੀ, ਉਹਨੇ ਕਿਹਾ ਜੀ ਮੇਰਾ ਪਹਿਲਾਂ ਮਜ਼ਾਕ ਬਣਾਇਆ ਸੀ, ਹੁਣ ਅਸਲੀਅਤ ਸਾਹਮਣੇ ਆ ਗਈ ਕਿ ਕਿਹੜੀ ਬੱਸ ਚਲਾਈ ਹੈ ਪਾਣੀ 'ਚ। ਇੱਕ ਵਾਰੀ ਤਾਂ ਲੱਗਾ ਕਿ ਵੀ ਵਾਕਿਆ ਹੀ ਬੱਸ 'ਚ ਬੈਠਾ ਹੈ, ਪਾਣੀ ਦੇ ਵਿੱਚ ਹੀ ਹੈ ਬੱਸ।
ਜੀ।
ਔਰ ਈਵਨ ਜਿਹੜਾ ਟ੍ਰਿਬਿਊਨ ਨੇ ਆਪਣੇ ਅੱਜ ਦੇ ਐਡੀਟੋਰੀਅਲ ਦੇ ਵਿੱਚ ਉਸ ਦੇ ਉੱਤੇ ਇਹਨੂੰ ਕਹਿੰਦੇ ਨੇ ਵਿਅੰਗ ਕੱਸਣਾ, ਹੈਡਲਾਈਨ ਤਾਂ ਉਹਨੇ ਦਿੱਤੀ "Punjab ਔਨ ਟੂਰਿਸਟ ਮੈਪ"। ਹਾਂਜੀ, ਉਹਨੇ ਕਿਹਾ ਜੀ Punjab ਟੂਰਿਸਟ ਮੈਪ ਤੇ ਆ ਗਿਆ। ਉਹ ਥੱਲੇ ਦੋ ਪਹਿਲੇ ਇੱਕ ਪੈਰਾ ਉਹਨੇ ਕਿਹਾ ਕਿ ਜੀ ਇਹਨਾਂ ਨੇ ਇਹ ਵੀ ਪ੍ਰੋਜੈਕਟ ਕੀਤਾ, ਇਹ ਵੀ ਕੀਤਾ, ਇਹ ਵੀ ਕੀਤਾ।
ਜੀ।
ਪਰ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਕਿ Deputy Chief Minister Sukhbir Badal has taken personal interest to ensure that all works are completed before his party Akali Dal faces the electorate, ਵੀ ਚੋਣਾਂ 'ਚ ਜਾਣ ਤੋਂ ਪਹਿਲਾਂ। ਤਾਂ ਹੀ ਕਹਿੰਦਾ ਮੈਂ ਸਭ ਵਾਅਦੇ ਪੂਰੇ ਕਰਤੇ, ਮੈਂ ਸਭ ਵਾਅਦੇ ਪੂਰੇ ਕਰ ਦਿੱਤੇ। In the rush to do things before the code of conduct is announced, his water bus project got embroiled in controversy. ਉਹਨੇ ਕਿਹਾ ਜੀ ਚੋਣਾਂ ਤੋਂ ਪਹਿਲਾਂ ਜਿਹੜਾ ਉਹਨੇ ਕਿਹਾ ਸੀ ਪਾਣੀ 'ਚ ਬੱਸਾਂ ਚਲਾਉਣੀਆਂ, ਉਹ ਪ੍ਰੋਜੈਕਟ ਜਿਹੜਾ ਉਹ ਹੁਣ ਝਗੜੇ ਦੀ ਭੇਟ ਚੜ੍ਹ ਗਿਆ। When Sukhbir had announced that buses would run in the canals of Punjab, he was mocked. ਉਹਨੇ ਇਹ ਨਹੀਂ ਸੀ ਕਿਹਾ ਵੈਸੇ ਮੈਂ ਕਿਹਾ ਹਰੀਕੇ ਪੱਤਨ ਵੈਟਲੈਂਡ ਜਾ ਕੇ ਚਲਾਣੀਆਂ ਨੇ, ਉਹਨੇ ਕਿਹਾ ਸੀ Punjab ਦੀਆਂ ਨਹਿਰਾਂ 'ਚ ਬੱਸਾਂ ਚੱਲਣਗੀਆਂ। ਹੁਣ ਚਲੋ ਉੱਥੇ ਜਾ ਕੇ ਉਹਨੇ ਚਲਾਈ, ਬਟ ਹੋਇਆ ਕੀ, on Monday he said he had kept his promise. The much hyped launch of 10-minute bus cruise Monday, he said, Monday was not without hiccups. ਕਿ ਜਿਹੜੀ 10 ਮਿੰਟ ਦੀ ਉਹ ਮੰਡੇ ਵਾਲਾ ਜਿਹੜਾ ਕੀਤਾ ਹੈ, ਉਹਨੇ ਵੀ ਕਾਫੀ ਹਿਚਕੀਆਂ ਦਿੱਤੀਆਂ ਕਿ ਵੀ ਹੋਇਆ ਕੀ ਹੈ ਅਸਲ 'ਚ। ਐਡੀਸ਼ਨਲ, ਹੁਣ ਇਹ ਹੈ ਅਸਲੀ ਕਹਾਣੀ ਜਿਹੜੀ ਜਿਹਦੇ ਕਰਕੇ ਇਹਨੇ ਵੀ ਲਿਖਣਾ ਠੀਕ।
ਠੀਕ ਸਮਝ।
Additional water was released in Harike wetland lake for the bus to float, which reports indicate submerged crops in 500 acres. ਹੁਣ ਉਨਾ ਕੁ ਪਾਣੀ ਨਹੀਂ ਸੀ ਜਿਹਦੇ ਥੱਲੇ ਉਹਦੀ ਉਹ ਬੱਸ ਚੱਲਦੀ, ਤੇ ਉਹਨਾਂ ਨੇ ਐਕਸਟਰਾ ਪਾਣੀ ਰਿਲੀਜ਼ ਕਰਵਾਇਆ, ਤਾਂ ਉਹਦਾ ਇਹ ਹੋਇਆ ਵੀ ਜਿਹੜੇ ਆਲੇ ਦੁਆਲੇ 500 ਏਕੜ ਜ਼ਮੀਨ ਕਿਸਾਨਾਂ ਦੀ ਜਿਹੜੀ ਫਸਲ ਸੀ, ਉਹ ਸਾਰੀ ਦੀ ਸਾਰੀ ਪਾਣੀ ਦੇ ਵਿੱਚ ਡੁੱਬ ਗਈ।
ਉਹ ਪਾਣੀ 'ਚ ਡੁੱਬ ਗਈ। ਮਾਈ ਗॉड।
The water bus project has been grounded. ਉੱਥੇ ਹੀ ਬੱਸ ਚੱਲ ਕੇ ਉੱਥੇ ਹੁਣ ਖੜੀ ਹੋ ਗਈ, ਪ੍ਰੋਜੈਕਟ ਖਤਮ ਕਰਤਾ। And reason given is its staff is required training in Goa. ਉਹਨਾਂ ਨੇ ਕਿਹਾ ਜੀ ਉਹਨਾਂ ਨੇ ਇਹ ਕੀਤਾ ਵੀ ਜਿਹਨੇ ਚਲਾਣੀ ਹੈ ਇਹ ਤਾਂ ਹੁਣ ਅਸੀਂ ਗੋਆ ਭੇਜਣੇ ਨੇ ਪਹਿਲਾਂ ਬੱਸ ਚਲਾਉਣ ਦੀ ਟ੍ਰੇਨਿੰਗ ਲੈਣ ਦੇ ਲਈ।
ਉਹਨੂੰ ਟ੍ਰੇਨਿੰਗ।
This shows lack of preparedness. ਇਹ ਸਾਬਤ ਕਰਦਾ ਵੀ ਹੈ ਕੀ ਹੈ। ਫਿਰ ਉਹਨੇ ਅੱਗੇ ਕਿਹਾ ਕਿ questions are asked whether the state with an empty treasury and under heavy debt should experiment with such hare brained ideas. ਕਿ ਜਿਹੜੇ ਖਰਗੋਸ਼ ਦੇ ਦਿਮਾਗ ਦਾ ਆਈਡੀਆ ਹੁੰਦਾ ਨਾ, ਕਿੰਨਾ ਹੁਣ ਖਰਗੋਸ਼ ਦਾ ਦਿਮਾਗ ਹੁੰਦਾ, ਉਹਨੂੰ ਫਿਰ ਹੇਅਰ ਬ੍ਰੇਨਡ ਕਹਿੰਦੇ ਨੇ ਵੀ ਆਹ ਖਜ਼ਾਨੇ ਤੁਹਾਡੇ ਖਾਲੀ ਨੇ, ਤੁਹਾਡੇ ਪੱਲੇ ਕੋਈ ਹੈ ਨਹੀਂ ਔਰ ਕਰਜ਼ੇ ਥੱਲੇ ਤੁਸੀਂ ਦਬੇ ਹੋਏ ਹੋ, ਤੇ ਇਹ ਖਰਗੋਸ਼ ਦੇ ਦਿਮਾਗ ਦੇ ਆਈਡੀਏ ਜਿਹੜੇ ਨੇ ਉਹ ਤੁਸੀਂ ਚਲਾ ਰਹੇ ਹੋ।
ਜੀ।
Economic reformists unanimously advocate that the state has no business to be in business.
ਉਹਨਾਂ ਨੇ ਕਿਹਾ ਕਿ ਵੀ ਹੈ ਹੀ ਨਹੀਂ ਇਹ ਸਟੇਟ ਦਾ ਇਹਦੇ 'ਚ ਕੀ ਕੰਮ ਹੈ, ਇਹ ਪ੍ਰਾਈਵੇਟ ਹੈ, ਕੋਈ ਟੂਰਿਸਟ ਬਣਾਉਣਾ, ਪਰ ਹੁਣ ਪਾਣੀ 'ਚ ਬੱਸਾਂ ਚਲਾਉਣੀਆਂ ਸੀ, ਇੱਕ ਵਾਰੀ ਤਾਂ ਉਹਨੇ ਚਲਾ ਦਿੱਤੀ ਨਾ, ਭਾਵੇਂ 10 ਮਿੰਟ ਹੀ ਸਹੀ, 500 ਏਕੜ ਹਜ਼ਾਰਾਂ ਜਿਹੜੇ ਲੋਕਾਂ ਦੀ ਰੋਜ਼ੀ ਰੋਟੀ ਮਾਰ ਦਿੱਤੀ।
ਚਲਾਤੀਆਂ ਵਿੱਚ ਚੱਲੀ ਤਾਂ ਐਵੇਂ ਨਾ।
ਤੇ ਹੁਣ ਡਰਾਈਵਰ ਗਏ ਨਾ ਉੱਥੇ ਟ੍ਰੇਨਿੰਗ ਲੈਣ ਗੋਆ 'ਚ, ਉਹਦਾ ਬਿੱਲ ਜਿਹੜਾ ਉਹ ਬਾਦਲ ਨਹੀਂ, ਜਿਹੜਾ ਉਹ ਸਰਕਾਰ ਦੇ ਖਜ਼ਾਨੇ 'ਚੋਂ ਹੀ ਦੇਣਾ।
ਗੋਆ ਗਿਆ ਜੀ।
ਸੋ ਉਹਨੇ ਇਹ ਕਿਹਾ ਕਿ ਵੀ it should not do what the private sector can do better. The government is obliged to wisely use the taxpayers' money doing what people need rather than building its political fortunes at the state's expense. Cleaning up the polluted rivers and replenishing the fast depleting groundwater should be a priority. ਕਿ ਵੀ ਉਹ ਜਿਹੜਾ ਗੰਦ ਪਿਆ ਹੈ, ਗੰਦੇ ਰਿਵਰਸ ਤੁਹਾਡੀਆਂ, ਸਿਲਟ ਹੈ ਔਰ ਜਿਸ ਕਿਸਮ ਦਾ ਗਰਾਊਂਡ ਵਾਟਰ, ਪੀਣ ਦਾ ਪਾਣੀ, ਇਰੀਗੇਸ਼ਨ ਦੇ ਲਈ ਉਹ ਪ੍ਰਾਇਓਰਟੀ ਹੋਣਾ ਚਾਹੀਦਾ। ਇਹ ਪਾਣੀ 'ਚ ਬੱਸਾਂ ਚਲਾ ਰਿਹਾ ਨਹਿਰਾਂ 'ਚ। ਔਰ ਪ੍ਰਾਈਵੇਟ ਪਲੇਅਰਸ, ਬਾਕੀ ਉਹਨੇ ਕਿਹਾ ਕਿ ਵੀ ਇਹ ਹੋਣਾ ਚਾਹੀਦਾ। Besides the Bhakra Dam, Punjab has a great many yet to be developed places of tourist interest, including wetlands and river water spots, but this should be done with the environmental limits. ਉਹਨਾਂ ਨੇ ਕਿਹਾ ਜੀ ਆਹ ਕਰਨ ਵਾਲਾ ਹੈ, ਪਰ ਉਹਨੇ ਤਾਂ ਆਪਣਾ ਬੋਲ ਪੁਗਾ ਦਿੱਤਾ।
ਜੀ।
ਔਰ ਜਦੋਂ ਹੁਣ ਅਸੀਂ ਇਲੈਕਸ਼ਨ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ ਵੀ ਕਿਵੇਂ ਇਲੈਕਸ਼ਨਾਂ ਹੀ ਇਹਨਾਂ ਦੇ ਲਈ ਸਭ ਕੁਝ ਹੈ, ਕਿਰਪਾਲ ਸਿੰਘ ਬਡੂੰਗਰ ਉਹ ਅਵਤਾਰ ਸਿੰਘ ਮੱਕੜ ਨੂੰ ਤਾਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਚੋਂ ਐਂ ਕੱਢਿਆ ਇੰਨੇ ਸਾਲਾਂ ਬਾਅਦ ਜਿਵੇਂ ਕੀ ਚਾਹ ਚੋਂ ਮੱਖੀ ਕੱਢੀਦਾ ਕਿ ਮੱਖਣ ਚੋਂ ਵਾਲ ਕੱਢੀਦਾ, ਮੱਖਣ ਚੋਂ ਹੀ ਵਾਲ ਕੱਢੀਦਾ ਵੈਸੇ, ਪਰ ਇਹ ਆ ਵੀ ਚਾਹ ਚੋਂ ਮੱਖੀ ਕੱਢ ਕੇ ਚਾਹ ਨੂੰ ਸੁੱਟ ਦਿੰਦੇ ਨੇ, ਮੱਖਣ ਚੋਂ ਵਾਲ ਕੱਢ ਕੇ ਮੱਖਣ ਨੂੰ ਨਹੀਂ ਸੁੱਟਦੇ।
ਜੋ ਮਰਜ਼ੀ, ਦੋਨੋਂ ਸੇਮ ਜੀ।
ਪਰ ਇੱਥੇ ਤਾਂ ਵਿਚਾਰਿਆਂ ਦਾ ਚਾਹ ਚੋਂ ਮੱਖੀ ਵਾਲਾ ਹਾਲ ਹੋਇਆ ਵੀ ਮੱਖੀ ਵੀ ਗਈ ਤੇ ਚਾਹ ਵੀ ਗਈ।
ਚਾਹ ਵੀ ਗਈ।
ਤੇ ਬਡੂੰਗਰ ਨੇ ਆਂਦਿਆਂ ਹੀ ਦੋ ਕੁ ਉਹਦੇ ਤੋਂ ਕੰਮ ਕਰਵਾਏ ਹੈ ਕਿ ਵੀ ਪਹਿਲਾਂ ਤਾਂ ਕਿ ਭਾਈ ਬਲਬੀਰ ਸਿੰਘ ਅਰਦਾਸੀ ਹੈ, ਜਿਨ੍ਹਾਂ ਨੇ ਬਾਦਲ ਨੂੰ ਸਿਰੋਪਾਓ ਦੇਣ ਤੋਂ ਨਾ ਕੀਤੀ ਸੀ ਤੇ ਮੱਕੜ ਨੇ ਉਹਨੂੰ ਬਦਲ ਦਿੱਤਾ ਸੀ, ਉਹਨੇ ਜਾ ਕੇ ਜੁਆਇਨ ਕੀਤਾ ਭਾਈ ਬਲਬੀਰ ਸਿੰਘ ਨੇ। 2 ਕੁ ਦਿਨ ਪਹਿਲਾਂ ਉਹਨੇ ਉਹਨੂੰ ਰੀਇਨਸਟੇਟ ਕਰਤਾ, ਉਹਨੂੰ ਕਿਹਾ ਜੀ ਇਹ ਹੁਣ ਇਹਦਾ ਮਤਲਬ ਹੈ ਕਿ ਵੀ ਅੱਗੋਂ ਕਿ ਉਹ ਕਹਿੰਦੇ ਮੈਂ ਕਰਤਾ ਜੀ। ਹੁਣ ਅੱਜ ਜਿਹੜੀ ਉਹਨੇ ਕੀਤਾ ਇਹ ਸ਼ੋਅ ਕਰਦਾ ਵੀ ਕਿਸ ਕਿਸਮ ਦਾ ਇਹ ਸਮਝਦੇ ਨੇ ਵੀ ਕੌਮ ਬੇਵਕੂਫ ਹੈ, ਜਾਂ ਇਹ ਕਹਿੰਦਾ ਇਹ ਬਡੂੰਗਰ ਕਿ ਜੀ ਮੈਂ ਆਲ india ਗੁਰਦੁਆਰਾ ਐਕਟ ਬਣਾਉਣ ਦੇ ਲਈ ਕੰਮ ਕਰਾਂਗਾ। ਹੁਣ ਆਲ india ਗੁਰਦੁਆਰਾ ਐਕਟ ਦੀ ਮੰਗ ਇਹਨਾਂ ਦੀ ਧਰਮ ਯੁੱਧ ਮੋਰਚੇ 'ਚ ਵੀ ਸੀ, ਵਾਜਪਾਈ ਦੀ ਸਰਕਾਰ ਵੇਲੇ ਪੂਰੇ ਉਹਦੇ ਤੇ ਡਰਾਫਟ ਤਿਆਰ ਹੋ ਗਏ, ਹੋਮ ਮਿਨਿਸਟਰੀ ਕੋਲ ਫਾਈਲ ਪਈ ਹੋਈ ਹੈ।
ਜੀ।
ਬਾਦਲ ਕਿਆ ਨੇ ਰਿਅਲਾਈਜ਼ ਕੀਤਾ ਇੱਕ ਸਟੇਜ ਤੇ ਤਾਂ, ਕਿਉਂਕਿ ਪਹਿਲਾਂ ਕਿਸੇ ਨੇ ਪੁਸ਼ ਕੀਤਾ, ਆਈਡੀਆ ਅੱਗੇ ਚਲਾ ਗਿਆ। ਉਹਨਾਂ ਨੇ ਕਿਹਾ ਵੀ Punjab 'ਚ ਤਾਂ ਅਸੀਂ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਕੁਨਬਾ ਪ੍ਰਸਤੀ ਔਰ ਹੋਰ ਪੁਲਿਸ ਦੀ ਮਦਦ ਨਾਲ ਸ਼੍ਰੋਮਣੀ ਕਮੇਟੀ ਚੋਣਾਂ 'ਚ ਜਾਅਲੀ ਭਈਆਂ ਦੀਆਂ ਵੋਟਾਂ ਪਵਾ ਕੇ ਲੈ ਜਾਂਦੇ ਆ, ਸਾਡੇ ਤੇ ਕਬਜ਼ਾ। ਤੇ ਜੇ ਆਲ india ਗੁਰਦੁਆਰਾ ਐਕਟ ਬਣਿਆ, ਸਿੱਖ ਬਾਕੀ ਸਟੇਟਾਂ 'ਚੋਂ ਵੀ ਆਣਗੇ ਉਹਨਾਂ ਦੇ ਨੁਮਾਇੰਦੇ, ਉਹਨਾਂ ਤੇ ਤਾਂ ਸਾਡਾ ਜ਼ੋਰ ਨਹੀਂ ਚੱਲਣਾ, ਉਹਨਾਂ ਨੇ ਵਿਕਣਾ ਵੀ ਨਹੀਂ ਹੈ, ਔਰ ਉਹ ਸਾਡੇ ਪ੍ਰਭਾਵ ਤੋਂ ਮੁਕਤ ਹੋਣਗੇ।
ਜੀ।
ਔਰ ਉਹਨਾਂ ਨਾਲ ਜੇ ਇੱਕ ਛੋਟਾ ਸੈਕਸ਼ਨ ਵੀ Punjab 'ਚੋਂ ਚੁਣਿਆ ਗਿਆ ਦਾ ਰਲ ਜਾਂਦਾ ਤੇ ਫਿਰ ਤਾਂ ਸ਼੍ਰੋਮਣੀ ਕਮੇਟੀ ਕੰਟਰੋਲ ਹੀ ਉਹ ਕਰਨਗੇ ਬਾਹਰਲੇ।
ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਆ ਇਹਨਾਂ ਨੇ ਖੁਦ ਹੀ ਪਹਿਲਾਂ ਤਾਂ ਹੋਇਆ ਜੀ ਕੀ ਬਣੇਗਾ ਕੀ ਨਹੀਂ ਹੋਏਗਾ, ਇੱਕ ਡਰਾਫਟ ਆਇਆ, ਹਰਬੰਸ ਸਿੰਘ ਨੇ ਭੇਜਿਆ, ਦੂਜੇ ਨੇ ਭੇਜਿਆ, ਹੁਣ ਬਡੂੰਗਰ ਨੂੰ ਜਿਹੜਾ ਆਲ ਆਫ ਏ ਸਡਨ ਇਹ ਗੁਰਦੁਆਰਾ ਐਕਟ ਯਾਦ ਆਇਆ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਲਿਆਂਦਾ ਵੀ ਬਡੂੰਗਰ ਦਾ ਅਦਰਵਾਈਜ਼ ਕਲੀਨ ਇਮੇਜ ਰਿਹਾ ਜਦੋਂ ਪਹਿਲਾਂ ਇਹ ਪ੍ਰਧਾਨ ਰਿਹਾ, ਇਹਦੇ ਵੇਲੇ ਹੀ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ ਮੂਲ ਜਿਹੜਾ। ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਇਲੈਕਸ਼ਨ ਗਿਮਿਕ ਨੇ, ਸੁਖਬੀਰ ਨੇ ਬੱਸ ਚਲਾਤੀਆਂ ਪਾਣੀ ਦੇ ਵਿੱਚ ਤੇ ਹੁਣ ਇਹ ਬਡੂੰਗਰ ਜਿਹੜਾ ਹੈ ਗੁਰਦੁਆਰਾ ਐਕਟ ਬਣਾ ਦੇਗਾ ਚੋਣਾਂ ਤੋਂ ਪਹਿਲੇ ਪਹਿਲੇ। ਪਰ ਇਸ ਤੋਂ ਤੁਸੀਂ ਅੰਦਾਜ਼ਾ ਲਾਓ ਕਿਸ ਕਿਸਮ ਦੇ ਫਰਾਡ ਨੇ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਜਿਵੇਂ ਅਸੀਂ ਸ਼ੁਰੂ 'ਚ ਹੀ ਕਿਹਾ ਵੀ ਅੱਜ ਪੋਹ ਦੀ ਸ਼ੁਰੂਆਤ ਹੈ ਔਰ ਮਹੀਨੇ ਹੋਣ ਦਿਨ ਹੋਣ, ਇਹ ਪੰਜਾਬੀ ਲਿਟਰੇਚਰ 'ਚ ਵੀ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲੇ 12 ਮਾਹ ਨੇ ਜਿਨ੍ਹਾਂ ਦੇ ਉੱਤੇ ਜਿਹੜੀ ਹੈ ਨਿਰੰਕਾਰ ਦੀ ਸਿਫਤ ਸਲਾਹ ਦੀ ਗੱਲ, ਪਰ ਮੌਸਮ ਦੀ ਉਸ ਤਪਸ਼ ਜਾਂ ਠੰਡਕ ਨੂੰ ਆਧਾਰ ਬਣਾ ਕੇ ਉਸ ਤੋਂ ਬਾਅਦ ਹੋਰ ਫਿਰ ਬਹੁਤ ਸਾਰੇ ਪੰਜਾਬੀ ਸ਼ਾਇਰਾਂ ਨੇ ਵੀ ਲਿਖੇ ਨੇ 12 ਮਾਹ, ਸੀ ਹਰਫੀਆਂ ਵੀ ਇਸ ਦੇ ਉੱਤੇ ਆਈਆਂ।
ਜੀ,
ਸੋ ਪਹਿਲਾਂ ਅਸੀਂ 12 ਮਾਹ ਤੁਖਾਰੀ ਗੁਰੂ ਨਾਨਕ ਸਾਹਿਬ ਦਾ ਉਚਾਰਿਆ ਹੋਇਆ, ਉਸ ਦੇ ਵਿੱਚ ਪੋਹ ਮਹੀਨਾ ਕਿਉਂਕਿ ਠੰਡ ਦੀ ਸ਼ੁਰੂਆਤ ਹੈ, ਔਰ ਦੋਨੋਂ ਹੀ ਜਿਹੜੇ 12 ਮਾਹ ਮਾਝ ਦੇ ਵਿੱਚ ਵੀ ਔਰ ਮੈਸੇਜ ਇੱਕੋ ਹੀ ਹੈ, ਪੋਖ ਤੁਖਾਰ ਪੜੈ ਵਣ ਤ੍ਰਿਣ ਰਸ ਸੁਖੈ, ਆਵਤ ਕੀ ਨਾਹੀ ਮਨ ਤਨ ਵਸੈ ਮੁਖੈ, ਮਨ ਤਨ ਰਵ ਰਿਹਾ ਜਗ ਜੀਵਨ ਗੁਰ ਸ਼ਬਦੀ ਰੰਗ ਮਾਣੀ, ਅੰਡਜ ਜੇਰਜ ਸੇਤਜ ਉਤਪਜ ਘਟ ਘਟ ਜੋਤ ਸਮਾਣੀ, ਦਰਸ਼ਨ ਦੇਹੋ ਦਇਆਪਤ ਦਾਤੇ ਗਤ ਪਾਵੋ ਮਤ ਦੇਹੋ, ਨਾਨਕ ਰੰਗ ਰਵੈ ਰਸ ਰਸੀਆ ਹਰ ਸਿਉ ਪ੍ਰੀਤ ਸਨੇਹੋ। ਕਿ ਪੋਹ ਦਾ ਮਹੀਨਾ ਠੰਡ ਪੈ ਰਹੀ ਹੈ ਔਰ ਇਸ ਦੇ ਨਾਲ ਦਰਖਤਾਂ ਔਰ ਜਿਹੜੇ ਵਣ ਤ੍ਰਿਣ ਨੇ ਘਾਹ, ਉਹਨਾਂ ਵਿਚਲਾ ਪਾਣੀ ਜਿਹੜਾ ਰਸ ਸੁੱਖ ਹੈ ਉਹ ਸੁੱਕ ਰਿਹਾ ਹੈ, ਠੰਡ ਜਿਹੜੀ ਹੈ ਉਹਨਾਂ ਨੂੰ ਉਹਨਾਂ ਦੇ ਉਸ ਰਸ ਨੂੰ ਸੋਖ ਲੈਂਦੀ ਹੈ।
ਜੀ।
ਆਵਤ ਕੀ ਨਾਹੀ ਮਨ ਤਨ ਵਸੈ ਮੁਖੈ, ਕਿ ਹੇ ਮੇਰੇ ਪਿਆਰੇ ਤੂੰ ਆਉਂਦਾ ਕਿਉਂ ਨਹੀਂ, ਤੂੰ ਮੇਰੇ ਮਨ ਦੇ ਅੰਦਰ ਤਨ ਦੇ ਅੰਦਰ ਮੇਰੇ ਮੁਖਾਰਬਿੰਦ ਤੇ ਵੀ ਤੇਰਾ ਹੀ ਨਾਂ ਹੈ ਮੇਰੀ ਰਸਨਾ ਤੇ, ਤੂੰ ਕਿਉਂ ਇਸ ਮੌਸਮ ਦੇ ਵਿੱਚ ਇਸ ਠੰਡ ਦੇ ਵਿੱਚ ਜਿਹੜਾ ਮੇਰੇ ਇਹ ਹਿਰਦੇ ਦੀ ਪੁਕਾਰ ਹੈ ਨਿਰੰਕਾਰ ਨੂੰ ਕਿ ਮੈਂ ਚਾਰ ਚਫੇਰਾ ਜਿਹੜਾ ਮੇਰਾ ਠੰਡਾ ਹੈ ਮੇਰਾ ਤੂੰ ਆ ਔਰ ਮੈਨੂੰ ਜਿਹੜਾ ਉਸ ਨਿੱਘ ਆਪਣੀ ਯਾਦ ਦਾ ਆਪਣੇ ਮੇਲ ਦਾ ਦੇ। ਮਨ ਤਨ ਰਵ ਰਿਹਾ ਜਗ ਜੀਵਨ ਗੁਰ ਸ਼ਬਦੀ ਰੰਗ ਮਾਣੀ, ਕਿ ਮੇਰੇ ਮਨ ਔਰ ਤਨ ਦੇ ਅੰਦਰ ਹੇ ਵਾਹਿਗੁਰੂ ਜਿਹੜਾ ਤੂੰ ਸਾਰੀ ਜਗ ਜੀਵਨ, life of the world, life of the cosmos ਹੈ, ਤੂੰ ਜਿਹੜਾ ਗੁਰ ਸ਼ਬਦੀ ਤੂੰ ਆ ਕੇ ਮੇਰੇ ਅੰਦਰ ਵਸ ਤਾਂ ਕਿ ਮੈਂ ਤੁਹਾਡੇ ਪਿਆਰ ਦੇ ਵਿੱਚ ਗੁੜੁੰਦ ਹੋ ਕੇ ਤੁਹਾਡੇ ਮਿਲਾਪ ਦਾ ਰੰਗ ਮਾਣ ਸਕਾਂ।
ਜੀ,
ਗੁਰ ਸ਼ਬਦੀ ਰੰਗ ਮਾਣੀ। ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ। ਇਹ ਜਿਹੜੀਆਂ ਅੰਡਜ, ਉਹ ਫਾਰਮ ਆਫ ਲਾਈਫ ਜਿਹੜੀਆਂ ਆਂਡੇ ਚੋਂ ਪੈਦਾ ਹੁੰਦੀਆਂ ਨੇ, ਜੇਰ ਜਿਹੜੀ ਵੂੰਬ ਤੋਂ, ਪਲਾਸੈਂਟਾ ਤੋਂ, ਜਿਹਦੇ 'ਚ ਹਿਊਮਨ ਬੀਇੰਗ ਵੀ ਹੈ, ਸੇਤਜ ਜਿਹੜੇ ਪਸੀਨੇ ਦੇ ਜੀਵ ਨੇ, ਉਦਭੁਜ ਜਿਹੜੀਆਂ ਜ਼ਮੀਨ ਚੋਂ ਨਿਕਲਦੀਆਂ ਨੇ ਸਬਜ਼ੀਆਂ, ਪ੍ਰੋਡਿਊਸ, ਇਹ ਸਾਰੇ ਇਹਨਾਂ ਸਾਰੀਆਂ ਹੀ ਫਾਰਮਸ ਆਫ ਲਾਈਫ ਦੇ ਵਿੱਚ, ਇਨਕਲੂਡਿੰਗ ਪਲਾਂਟਸ ਜਿਹੜੇ ਧਰਤੀ ਤੋਂ ਨਿਕਲਦੇ ਨੇ, ਹੇ ਵਾਹਿਗੁਰੂ ਤੇਰੀ ਜੋਤ ਸਮਾ ਰਹੀ ਹੈ, ਘਟ ਘਟ ਜੋਤ ਸਮਾਣੀ।
ਜੀ
ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ, ਦਰਸ਼ਨ ਦੇਹੋ ਦਇਆ ਪਤ ਦਾਤੇ ਗਤ ਪਾਵੋ ਮਤ ਦੇਹੋ। ਹੇ ਦਇਆ ਦੇ ਖਜ਼ਾਨੇ ਸਤਿਗੁਰੂ, ਆਪਣੇ ਦੀਦਾਰ ਬਖਸ਼ੋ, ਦਇਆ ਕਰੋ, ਮਰਸੀ ਕਰੋ, ਕੰਪੈਸ਼ਨ ਦਿਖਾਓ ਔਰ ਮੈਨੂੰ ਇਹ ਮਤ ਦਿਓ, ਇਹ ਮੈਨੂੰ ਅਕਲ ਦਿਓ ਕਿ ਤੁਹਾਡੇ ਨਾਲ ਹੀ ਜੀਵਨ ਤੋਂ ਦੇ ਵਿੱਚ ਜਿਹੜਾ ਮਾਇਆ ਤੋਂ ਮੁਕਤੀ ਮਿਲ ਸਕਦੀ ਹੈ, ਸਾਲਵੇਸ਼ਨ ਮਿਲ ਸਕਦੀ ਹੈ।
ਜੀ।
ਨਾਨਕ ਰੰਗ ਰਵੈ ਰਸ ਰਸੀਆ। ਤੇ ਜਦੋਂ ਇਵੇਂ ਹੋ ਜਾਂਦਾ ਹੈ, ਮਾਇਆ ਤੋਂ ਮਨ ਮੁਕਤ ਹੋ ਜਾਂਦਾ ਹੈ, ਤਾਂ ਫਿਰ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਉਸ ਵਾਹਿਗੁਰੂ ਦੀ ਯਾਦ ਦੇ ਵਿੱਚ ਹਰ ਸਿਉ ਪ੍ਰੀਤ ਸਨੇਹੁ, ਜਿਹੜਾ ਉਸ ਵਾਹਿਗੁਰੂ ਦੇ ਪਿਆਰ ਵਿੱਚ ਹੈ, ਉਹ ਫਿਰ ਉਹਦੇ ਆਨੰਦ ਦੇ ਵਿੱਚ, ਉਹਦੇ ਰੰਗ ਦੇ ਵਿੱਚ ਆਨੰਦ ਮਾਣਦਾ ਹੈ, ਉਸ ਦੇ ਸਾਥ ਦਾ ਜਿਹੜਾ ਹੈ ਉਹ ਆਨੰਦ ਮਾਣਦਾ ਹੈ। ਔਰ ਦੂਸਰਾ ਜਿਹੜਾ 12ਵਾਂ ਮਾਝ ਗੁਰੂ ਅਰਜਨ ਸਾਹਿਬ ਦਾ ਉਚਾਰਿਆ ਹੋਇਆ 12ਮਾਹ ਹੈ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਉ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਵਿਖਿਆ ਪੋਏ ਨ ਸਕਈ ਮਿਲ ਸਾਧੂ ਗੁਣ ਗਾਹੋ, ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ, ਕਰ ਗੈ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀ ਆਹੋ, ਬਾਰ ਜਾਓ ਲਖ ਬੇਰੀਐ ਹਰ ਸੱਜਣ ਅਗਮ ਅਗਾਹੋ, ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈ ਆਹੋ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ।
ਵੇਪਰੋ।
ਕਿ ਪੋਹ ਦੇ ਮਹੀਨੇ 'ਚ ਉਹਨੂੰ ਕਦੇ ਠੰਡ ਨਹੀਂ ਲੱਗਦੀ। ਇਹ ਦਿਲ ਦੀ ਗੱਲ ਹੈ, ਰੂਹ ਦੇ ਉਹਦਾ ਅੰਦਰ ਰੂਹ ਪਿਆਰ ਨਾਲ ਨਿੱਘਾ ਹੁੰਦਾ ਹੈ। ਕੰਠ ਮਿਲਿਆ ਹਰ ਨਾਉ, ਜਿਸ ਦੇ ਧੁਰ ਅੰਦਰ, ਉਰ ਦੇ ਅੰਦਰ, ਗਲੇ ਦੇ ਅੰਦਰ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਯਾਦ ਹੈ। ਔਰ ਉਹਦਾ ਮਨ ਜਿਹੜਾ ਹੈ, ਮਨ ਬੇਦਿਆ ਚ ਜਿਵੇਂ ਇੱਕ ਵਿੰਨ ਦਿੰਦਾ ਤੀਰ ਕਿਸੇ ਚੀਜ਼ ਨੂੰ, ਇਵੇਂ ਉਹਦਾ ਮਨ ਨਿਰੰਕਾਰ ਦੇ ਕਮਲ ਵਰਗੇ ਜਿਹੜੇ ਚਰਨ ਨੇ, ਚਰਨਾਰਬਿੰਦ, ਉਹਨਾਂ ਦੇ ਨਾਲ ਜਿਹੜਾ ਉਹ ਵਿੰਨਿਆ ਜਾਂਦਾ ਹੈ। ਔਰ ਦਰਸ਼ਨ ਲਗੜਾ ਸਾਹੋ, ਕਿ ਉਸ ਦਾ ਹਰ ਸਾਹ ਜਿਹੜਾ ਉਹ ਦਰਸ਼ਨਾਂ ਦੀ ਤਾਂਘ ਵਿੱਚ ਲੱਗਾ ਹੋਇਆ, ਉਸ ਦੇ ਕੋਲ ਕੋਈ ਹੋਰ ਖਿਆਲ ਨਹੀਂ, ਹਰ ਸਾਹ ਦੇ ਨਾਲ ਉਸ ਦਰਸ਼ਨ, ਉਸ ਗਲਿੰਪਸ ਦੀ ਜਿਹੜੀ ਹੈ ਚਾਹਨਾ ਕਰਦਾ।
ਜੀ।
ਉਸ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਓ। ਹੇ ਵਾਹਿਗੁਰੂ, Lord of the universe, ਮੈਨੂੰ ਤੁਹਾਡੀ ਓਟ ਹੈ, ਤੁਸੀਂ ਆਪਣੀ ਸੇਵਾ ਦੇ ਵਿੱਚ ਮੈਨੂੰ ਲਾਓ, ਕਿਉਂਕਿ ਇਹੀ ਪ੍ਰੋਫਿਟੇਬਲ ਹੈ। ਸੇਵਾ ਸੁਆਮੀ ਲਾਹੋ, ਕਿ ਵਾਹਿਗੁਰੂ ਦੀ ਸੇਵਾ 'ਚ ਲੱਗਣਾ ਹੀ ਜੀਵਨ ਦਾ ਆਸ਼ਾ ਹੈ, ਜੀਵਨ ਦਾ ਮਨੋਰਥ ਹੈ, ਜੀਵਨ ਦੀ ਪ੍ਰਾਪਤੀ ਹੈ।
ਜੀ।
ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਬਿਖਿਆ ਪੋਇ ਨ ਸਕਈ ਮਿਲ ਸਾਧੂ ਗੁਣ ਗਾਓ। ਕਿ ਜਦੋਂ ਤੁਹਾਡੀ ਯਾਦ ਆ ਜਾਏਗੀ, ਰੱਬ ਦੇ ਬੰਦਿਆਂ ਦੇ ਨਾਲ ਮਿਲ ਕੇ ਤੁਹਾਡੇ ਮੈਂ ਗੁਣ ਗਾਵਾਂਗਾ, ਫੇਰ ਬਿਖਿਆ ਪੋਇ ਨਾ ਸਕੇ, ਜਿਹੜੇ ਫਿਰ ਵਿਕਾਰ ਨੇ, ਬਿਖਿਆ ਬਿਖ ਨੂੰ ਕਹਿੰਦੇ ਨੇ, ਜ਼ਹਿਰ ਨੂੰ, ਜਿਹੜੇ ਮਨ ਨੂੰ ਗੰਦਲੇ ਕਰਨ ਵਾਲੇ ਖਿਆਲ ਨੇ, ਉਹ ਮੇਰੇ ਨੇੜੇ ਨਹੀਂ ਆਣਗੇ।
ਜੀ।
ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ। ਫਿਰ ਇਹ ਰੂਹ ਜਿਹੜੇ ਉਸ ਵਾਹਿਗੁਰੂ ਤੋਂ ਵਿਛੜੀ ਹੈ ਉਹਦੇ ਨਾਲ ਮਿਲਾਪ ਪਾਏਗੀ। ਮਰਨ ਤੋਂ ਬਾਅਦ ਤਾਂ ਬਾਅਦ ਦੀ ਗੱਲ ਹੈ, ਜਿਉਂਦਿਆਂ ਵੀ ਜਦੋਂ ਤੁਸੀਂ ਉਸ ਜੋਤ ਦੇ ਨਾਲ ਜੁੜ ਜਾਂਦੇ ਹੋ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਫਿਰ ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ।
ਮੂਲ ਪਛਾਣ।
ਔਰ ਇਹ ਤਾਂ ਹੀ ਸੰਭਵ ਹੁੰਦਾ ਹੈ ਮੂਲ ਨਾਲ ਜੁੜਨਾ ਜੇ ਸੱਚੀ ਪ੍ਰੀਤ ਹੈ, ਪਿਆਰ ਸੱਚਾ ਹੈ, ਕੋਈ ਵਿਖਾਵਾ ਨਹੀਂ ਹੈ, ਦਿਖਾਵਾ ਨਹੀਂ ਹੈ ਕਿ ਲੋਕ ਕਹਿਣ ਕਿ ਜੀ ਬੜਾ ਧਰਮੀ ਬੰਦਾ ਹੈ।
ਜੀ।
ਕਰ ਗਿਆ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀ ਆ। ਇੱਕ ਵਾਰੀ ਜਦੋਂ ਸੱਚੀ ਪ੍ਰੀਤ ਲੱਗਦੀ ਹੈ ਫਿਰ ਹੱਥ ਦੇ ਕੇ ਵਾਹਿਗੁਰੂ ਕੱਢ ਲੈਂਦੇ ਨੇ। ਕਰ ਗਿਆ ਲੀਨੀ, ਹੱਥ ਦੇ ਕੇ ਉਹ ਰੱਖ ਲੈਂਦੇ ਨੇ, ਬਹੁੜ ਨਾ ਵਿਛੜੀ ਆਓ, ਫਿਰ ਉਸ ਪਿਆਰੇ ਨਾਲੋਂ ਵਿਛੋੜਾ ਨਹੀਂ ਹੁੰਦਾ। ਬਾਹਰ ਜਾਓ ਲੱਖ ਬੇਰੀਆ ਹਰ ਸੱਜਣ ਅਗਮ ਅਗਾਓ। ਮੈਂ ਲੱਖ ਵਾਰ ਕੁਰਬਾਨ ਜਾਂਦਾ ਹਾਂ ਆਪਣੇ ਉਸ ਪਿਆਰੇ ਸੱਜਣ ਤੋਂ ਜਿਹੜਾ ਅਗੰਮ ਹੈ, ਅਗਾਹ ਹੈ, ਜਿਹਦਾ ਕੋਈ ਥੋਹ ਨਹੀਂ ਪਾਇਆ ਜਾ ਸਕਦਾ। ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈ ਆਹੋ। ਕਿ ਨਾਨਕ ਗੁਰੂ ਪੰਜਵੇਂ ਨਾਨਕ ਫਰਮਾਉਂਦੇ ਨੇ ਕਿ ਮੈਂ ਤੇਰੇ ਦਰ ਤੇ ਡਿੱਗ ਪਿਆ, ਢਹਿ ਪਿਆ, ਔਰ ਤੂੰ ਹੁਣ ਮੇਰੇ ਸ਼ਰਨ ਆਏ ਤੇ ਸਕੰਠ ਲਾਏ ਵਾਂਗ ਜਿਹੜਾ ਮੇਰੀ ਲਾਜ ਰੱਖ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹ। ਇਹ ਨਿਰੰਕਾਰ ਬੇਪਰਵਾਹ ਹੈ ਤੇ ਜਿਸ ਨੂੰ ਇਹ ਬੇਪਰਵਾਹ ਵਾਹਿਗੁਰੂ ਰੱਖ ਲੈਂਦਾ ਹੈ, ਆਪਣਾ ਬਣਾ ਲੈਂਦਾ ਹੈ, ਬਖਸ਼ ਲੈਂਦਾ ਹੈ, ਪੋਖ ਸੁਹੰਦਾ ਸਰਬ ਸੁਖ, ਫਿਰ ਇਹ ਸਾਰਾ ਹੀ ਮਹੀਨਾ ਹਰ ਪਲ ਉਸ ਦੇ ਜੀਵਨ ਦਾ ਸੁੱਖ ਦੇ ਨਾਲ ਭਰਪੂਰ ਹੁੰਦਾ ਹੈ, ਆਨੰਦ ਦੇ ਨਾਲ ਭਰਪੂਰ ਹੁੰਦਾ ਹੈ।
ਜੀ।
ਸੋ ਇਹ 12 ਮਾਹ ਮਾਝ ਵਿੱਚ ਅੱਜ ਦੇ ਪੋਖ ਮਹੀਨੇ ਨੂੰ, ਪੋਹ ਮਹੀਨੇ ਨੂੰ ਸੰਬੋਧਿਤ ਗੁਰੂ ਸਾਹਿਬ ਦਾ ਉਪਦੇਸ਼ ਹੈ।
ਜੀ, ਇਹ ਸ਼ਬਦ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਲੈਣੇ ਆ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।